ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਖੀ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਬਾਬਾ ਬੁੱਢਣ ਸ਼ਾਹ ਜੀ ਨੇ 121 ਸਾਲ ਸਤਿਗੁਰੂ ਨਾਨਕ ਦੇਵ ਜੀ ਦੀ ਉਡੀਕ ਕਿਉਂ ਕੀਤੀ। ਉੱਤਰੀ ਭਾਰਤ ਦੀ ਸਭ ਤੋਂ ਪ੍ਰਸਿੱਧ ਦਰਗਾਹ ਬਾਬਾ ਬੁੱਢਣ ਸ਼ਾਹ ਜੀ ਦੀ ਦਰਗਾਹ ਪਵਿੱਤਰ ਸ਼ਹਿਰ ਸ੍ਰੀ ਕੀਰਤਪੁਰ ਸਾਹਿਬ ਵਿੱਚ ਇੱਕ ਉੱਚੀ ਪਹਾੜੀ ਤੇ ਸਥਿਤ ਹੈ। ਜਦੋਂ ਬਾਬਾ ਜੀ ਬਗਦਾਦ ਦੇ ਸ਼ਹਿਰ ਤੋਂ ਕੁੱਲੂ ਮਨਾਲੀ ਤੋਂ ਹੁੰਦੇ ਹੋਏ ਸ੍ਰੀ ਕੀਰਤਪੁਰ ਸਾਹਿਬ ਦੇ ਇੱਕ ਜੰਗਲ ਵਿੱਚ ਇੱਕ ਉੱਚੀ ਪਹਾੜੀ ਉੱਤੇ ਡੇਰਾ ਲਾਇਆ, ਸਤਿਗੁਰੂ ਨਾਨਕ ਦੇਵ ਜੀ ਨੂੰ ਮਿਲੇ ਤਾਂ ਬਾਬਾ ਜੀ ਦੀ ਉਮਰ 671 ਸਾਲ ਸੀ। ਜਦੋਂ ਬਾਬਾ ਬੁੱਢਣ ਸ਼ਾਹ ਸਤਿਗੁਰੂ ਨਾਨਕ ਦੇਵ ਜੀ ਨੂੰ ਮਿਲੇ, ਕਿਹਾ ਜਾਂਦਾ ਹੈ ਕਿ ਬਾਬਾ ਬੁੱਢਣ ਸ਼ਾਹ ਜੀ ਦੀਆਂ ਬੱਕਰੀਆਂ ਨੂੰ ਸ਼ੇਰ ਅਤੇ ਕੁੱਤੇ ਚਰਾਉਣ ਲਈ ਲੈ ਜਾਂਦੇ ਸਨ ਅਤੇ ਉਹਨਾਂ ਦੀ ਰਾਖੀ ਵੀ ਕਰਦੇ ਸਨ। ਫਿਰ ਚੌਥੇ ਉਦਾਸੀ ਵਿੱਚ ਸਤਿਗੁਰੂ ਨਾਨਕ ਦੇਵ ਜੀ ਜਦੋਂ ਕੁੱਲੂ ਮਨਾਲੀ ਜਾਂਦੇ ਹੋਏ ਬੁੱਢਣ ਸ਼ਾਹ ਜੀ ਦੇ ਡੇਰੇ ਵਿੱਚ ਠਹਿਰੇ, ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਵੀ ਗੁਰੂ ਜੀ ਦੇ ਨਾਲ ਸਨ ਤੇ ਇੱਕ ਕਟੋਰੇ ਵਿੱਚ ਬੱਕਰੀ ਦਾ ਦੁੱਧ ਪਾਇਆ ਅਤੇ ਗੁਰੂ ਜੀ ਦੇ ਸਾਹਮਣੇ ਰੱਖਿਆ। ਦੁੱਧ ਦਾ ਕਟੋਰਾ ਦੇਖ ਕੇ ਸਤਿਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਬਾਬਾ ਜੀ, ਹੁਣ ਅਸੀਂ ਦੁੱਧ ਨਹੀਂ ਪੀਵਾਂਗੇ। ਇਹ ਸੁਣ ਕੇ ਬਾਬਾ ਬੁੱਢਣ ਸ਼ਾਹ ਜੀ ਕਹਿਣ ਲੱਗੇ ਕਿ ਮੈਂ ਤਾਂ ਅਜਿਹੀ ਉਮਰ ਵਿੱਚ ਪਹੁੰਚ ਗਿਆ ਹਾਂ, ਮੇਰਾ ਜੀਵਨ ਅਤੇ ਇਹ ਦੁੱਧ ਤੁਹਾਡੇ ਛੇਵੇਂ ਅਵਤਾਰ ਤੱਕ ਬਚੇਗਾ। ਨਾ ਗੁਰੂ ਨਾਨਕ ਨੇ ਕਿਹਾ ਕਿ ਬਾਬਾ ਜੀ, ਇਹ ਦੁੱਧ ਤੁਸੀਂ ਛੇਵੇਂ ਅਵਤਾਰ ਤੱਕ ਕਿਸ ਤਰ੍ਹਾਂ ਹੀ ਰਹਿਣਗੇ? ਫਿਰ ਗੁਰੂ ਜੀ ਨੇ ਇਹ ਵਾਅਦਾ ਕੀਤਾ ਅਤੇ ਭਾਈ ਬਾਲਾ ਜੀ ਨਾਲ ਆਪਣੀ ਅਗਲੀ ਯਾਤਰਾ ਲਈ ਰਵਾਨਾ ਹੋਏ। ਸਾਧ ਸੰਗਤ ਜੀ, ਬਾਬਾ ਬੁੱਢਣ ਸ਼ਾਹ ਜੀ ਨੇ ਉਸ ਦੁੱਧ ਨੂੰ ਆਪਣੇ ਸੰਭਾਲਦਿਆਂ ਕਿਹਾ ਕਿ ਇਹ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਅਮਾਨਤ ਹੈ। ਸਾਧ ਸੰਗਤ ਜੀ, ਸਮਾਂ ਬੀਤ ਗਿਆ। ਜਦੋਂ ਛੇਵੇਂ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਸਮਾਂ ਆਇਆ ਤਾਂ ਗੁਰੂ ਜੀ ਨੇ ਆਪਣੇ ਵੱਡੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਹੁਕਮ ਦਿੱਤਾ ਕਿ ਤੁਸੀਂ ਹਿਮਾਲਿਅਨ ਪਹਾੜੀ ਖੇਤਰ ਵਿੱਚ ਇੱਕ ਨਗਰ ਵਸਾਓ ਅਤੇ ਆਪਣੇ ਅਗਲੇ ਜਨਮ ਲਈ ਉੱਥੇ ਨਿਵਾਸ ਕਰੋ। ਗੁਰੂ ਜੀ ਨੂੰ ਬੇਨਤੀ ਕੀਤੀ ਕਿ ਉਹ ਵਿਸ਼ੇਸ਼ ਸਥਾਨ ਤੇ ਲੈ ਜਾਣ ਅਤੇ ਉਹਨਾਂ ਦੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੇ ਹਿਮਾਲਿਆ ਖੇਤਰ ਵਿੱਚ ਘੁੰਮਣ ਲਈ ਨਿਕਲੇ। ਜਦੋਂ ਅਸੀਂ ਇੱਥੇ ਆਏ ਸੀ, ਇੱਥੇ ਸਾਡੇ ਪਹਿਲੇ ਜਨਮ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਪ੍ਰਚਾਰ ਕਰਨ ਲਈ ਇੱਥੇ ਬਾਬਾ ਬੁੱਢਣ ਸ਼ਾਹ ਜੀ ਦੇ ਨਾਮ ਦਾ ਇੱਕ ਪੀਰ ਰਹਿੰਦਾ ਸੀ, ਜਿਸ ਨੂੰ ਭਗਤੀ ਕਰਨ ਦੀ ਬਹੁਤ ਇੱਛਾ ਸੀ। ਇਸ ਲਈ ਉਹ ਲੰਮੀ ਉਮਰ ਭੋਗਣਾ ਚਾਹੁੰਦੇ ਸਨ। ਉਹਨਾਂ ਕਿਹਾ ਕਿ ਮੈਂ ਆਪਣੇ ਛੇਵੇਂ ਜੀਵਨ ਵਿੱਚ ਉਹਨਾਂ ਦੁਆਰਾ ਭੇਂਟ ਕੀਤੇ ਦੁੱਧ ਦਾ ਕਟੋਰਾ ਸਵੀਕਾਰ ਕਰ ਲਵਾਂਗਾ। ਇਸ ਲਈ ਹੁਣ ਸਮਾਂ ਆ ਗਿਆ ਹੈ ਜਦੋਂ ਸਾਨੂੰ ਬਾਬਾ ਬੁੱਢਣ ਸ਼ਾਹ ਨੂੰ ਮਿਲਣਾ ਹੈ। ਜੀ ਨੇ ਬਾਬਾ ਬੁੱਢਣ ਸ਼ਾਹ ਜੀ ਨੂੰ ਪਹਾੜੀ ਪਿੰਡ ਵਿੱਚ ਦੇਖਿਆ। ਬਾਬਾ ਬੁੱਢਣ ਸ਼ਾਹ ਜੀ ਨੇ ਗੁਰੂ ਜੀ ਦਾ ਦਿਲੋਂ ਸਵਾਗਤ ਕੀਤਾ, ਕਿਹਾ, ਠੀਕ ਹੈ ਕਿ ਤੁਸੀਂ ਸਤਿਗੁਰੂ ਨਾਨਕ ਦੇਵ ਜੀ ਦੇ ਉੱਤਰਾਧਿਕਾਰੀ ਹੋ, ਤੁਹਾਡੇ ਚਿਹਰੇ ਤੇ ਵੀ ਉਹੀ ਚਮਕ ਹੈ, ਪਰ ਕਿਰਪਾ ਕਰਕੇ ਆਪਣੇ ਸ਼ਾਹੀ ਪਹਿਰਾਵੇ ਨੂੰ ਛੱਡ ਕੇ ਉਸੇ ਰੂਪ ਵਿੱਚ ਦਰਸ਼ਨ ਦਿਓ। ਗੁਰੂ ਜੀ ਨੇ ਬਾਬਾ ਗੁਰਦਿੱਤ ਜੀ ਨੂੰ ਘਰ ਜਾ ਕੇ ਗੁਰੂ ਨਾਨਕ ਦੇਵ ਜੀ ਨੂੰ ਮਿਲਣ ਦਾ ਹੁਕਮ ਦਿੱਤਾ। ਉਹ ਸਿਮਰਨ ਅਤੇ ਇਸ਼ਨਾਨ ਕਰਕੇ ਵਾਪਸ ਆਏ ਤਾਂ ਬਾਬਾ ਬੁੱਢਣ ਸ਼ਾਹ ਜੀ ਨੇ ਸਤਿਗੁਰੂ ਨਾਨਕ ਦੇਵ ਜੀ ਦਾ ਸਰੂਪ ਦੇਖਿਆ। ਬਾਬਾ ਬੁੱਢਣ ਸ਼ਾਹ ਜੀ ਆਪ ਜੀ ਦੇ ਚਰਨਾਂ ਵਿੱਚ ਢਹਿ ਗਏ ਅਤੇ ਕਿਹਾ, ਮੇਰੇ ਜੀਵਨ ਮਰਨ ਦੇ ਗੇੜ ਨੂੰ ਖਤਮ ਕਰੋ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਬਾਬਾ ਗੁਰਦਿੱਤ ਜੀ ਨੇ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਕਿਹਾ ਕਿ ਬਾਬਾ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਰੂਪ ਵਿੱਚ ਦੁੱਧ ਦਾ ਕਟੋਰਾ ਬਾਬਾ ਬੁੱਢਣ ਸ਼ਾਹ ਜੀ ਤੋਂ ਮੰਗਿਆ। 121 ਸਾਲ ਬਾਅਦ ਕੱਢਿਆ ਗਿਆ ਦੁੱਧ ਬਿਲਕੁਲ ਉਸੇ ਤਰ੍ਹਾਂ ਸੀ ਜਿਵੇਂ ਕਿ 121 ਸਾਲ ਪਹਿਲਾਂ ਬਾਬਾ ਗੁਰਦਿੱਤਾ ਜੀ ਨੇ ਉਸ ਦੁੱਧ ਨੂੰ ਪੀ ਕੇ ਇੱਕ ਬੁੱਢੇ ਬ੍ਰਾਹਮਣ ਦੀ ਮਰੀ ਹੋਈ ਗਾਂ ਖਰੀਦੀ ਸੀ। ਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਬਾਬਾ ਗੁਰਦਿੱਤ ਜੀ ਨਾਲ ਬਹੁਤ ਗੁੱਸੇ ਹੋਏ ਅਤੇ ਕਹਿਣ ਲੱਗੇ ਕਿ ਇੱਕ ਮਿਆਨ ਵਿੱਚ ਦੋ ਤਲਵਾਰਾਂ ਨਹੀਂ ਰਹਿ ਸਕਦੀਆਂ। ਕੱਲ੍ਹ ਤੁਸੀਂ ਇੱਕ ਮਰੀ ਹੋਈ ਗਾਂ ਨੂੰ ਮੁੜ ਜੀਵਤ ਕਰ ਦਿੱਤਾ ਸੀ। ਇਸ ਬਾਰੇ ਪਤਾ ਲੱਗੇਗਾ, ਥਾਂ ਥਾਂ ਮਰੇ ਹੋਏ ਲੋਕਾਂ ਦੀ ਭੀੜ ਹੋਵੇਗੀ। ਫਿਰ ਤੁਸੀਂ ਜਿੰਦਾ ਗਾਂ ਦੇ ਬਦਲੇ ਕਿਸ ਨੂੰ ਜਿੰਦਾ ਕਰੋਗੇ? ਤੁਹਾਨੂੰ ਆਪਣੀ ਦੇਹ ਦੇਣੀ ਪਵੇਗੀ ਜਾਂ ਮੈਨੂੰ ਛੱਡਣਾ ਪਏਗਾ। ਤੁਸੀਂ ਗਾਂ ਨੂੰ ਜਿੰਦਾ ਕਰ ਦਿੱਤਾ ਹੈ। ਪਿਤਾ ਜੀ ਨੇ ਕਿਹਾ ਕਿ ਇਸ ਨੇ ਕੁਦਰਤ ਦੇ ਬਣਾਏ ਨਿਯਮਾਂ ਨਾਲ ਛੇੜਛਾੜ ਕੀਤੀ ਹੈ, ਇਸ ਲਈ ਪਿਤਾ ਜੀ ਤੋਂ ਆਗਿਆ ਲੈ ਕੇ ਮੈਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਾਬਾ ਬੁੱਢਣ ਸ਼ਾਹ ਜੀ ਕੋਲ ਗਏ ਅਤੇ ਕਿਹਾ, ਬਾਬਾ ਜੀ, ਮੈਨੂੰ ਤੁਹਾਡੀ ਜਗ੍ਹਾ ਚਾਹੀਦੀ ਹੈ, ਮੈਂ ਆਪਣਾ ਸਰੀਰ ਛੱਡਣਾ ਹੈ, ਤੁਸੀਂ ਅਗਲੀ ਪਹਾੜੀ ਤੇ ਆਪਣਾ ਡੇਰਾ ਬਣਾ ਲਓ। ਤਾਂ ਬਾਬਾ ਬੁੱਢਣ ਸ਼ਾਹ ਜੀ ਨੇ ਕਿਹਾ ਕਿ ਇਹ ਜਗ੍ਹਾ ਤੁਹਾਡੀ ਹੈ ਅਤੇ ਸਰੀਰ ਵੀ ਤੁਹਾਡਾ ਹੈ, ਪਰ ਜਦੋਂ ਸਾਧੂ ਸੰਤ ਇੱਥੇ ਆਉਣਗੇ ਤੇ ਮੈਂ ਸਿਰ ਝੁਕਾ ਕੇ ਚਲਾ ਜਾਵਾਂਗਾ। ਤਾਂ ਇਹ ਸੁਣ ਕੇ ਬਾਬਾ ਗੁਰਦਿੱਤਾ ਜੀ ਨੇ ਕਿਹਾ, ਘਰ ਤੁਹਾਡਾ ਹੈ ਤੇ ਤੇਰਾ ਘਰ ਮੇਰਾ ਘਰ ਹੈ, ਭਾਵ ਮੇਰੇ ਘਰ ਤੇ ਤੇਰੇ ਘਰ ਵਿੱਚ ਕੋਈ ਫਰਕ ਨਹੀਂ, ਜੋ ਮਰਜ਼ੀ ਸੰਗਤ ਹੋਵੇ ਪਰ ਉਹਦੀ ਯਾਤਰਾ ਸਫਲ ਹੋਵੇਗੀ। ਤੇਰੇ ਦਰਬਾਰ ਵਿੱਚ ਸਿਰ ਝੁਕਾ ਕੇ, ਤੇਰੇ ਦਰਬਾਰ ਵਿੱਚ ਆਪਣੇ ਸ਼ੇਰ, ਕੁੱਤੇ ਤੇ ਬੱਕਰੀਆਂ ਨੂੰ ਲੈ ਕੇ ਬਾਬਾ ਬੁੱਢਣ ਸ਼ਾਹ ਜੀ ਬਾਬਾ ਗੁਰਦਿੱਤਾ ਜੀ ਦੇ ਸਥਾਨ ਤੇ ਚਲੇ ਗਏ। ਇਹ ਸੁਣ ਕੇ ਬਾਬਾ ਬੁੱਢਣ ਸ਼ਾਹ ਜੀ ਨੇ ਕਿਹਾ ਕਿ ਇਹ ਥਾਂ ਤੇਰੀ ਹੈ, ਇਹ ਸਰੀਰ ਵੀ ਤੇਰਾ ਹੈ, ਪਰ ਜਦੋਂ ਸਾਧੂ ਸੰਤ ਇੱਥੇ ਆ ਕੇ ਮੱਥਾ ਟੇਕ ਕੇ ਚਲੇ ਜਾਣਗੇ ਤਾਂ ਇਹ ਸੁਣ ਕੇ ਕੋਲ ਕੌਣ ਆਵੇਗਾ? ਬਾਬਾ ਗੁਰਦਿੱਤਾ ਜੀ ਨੇ ਕਿਹਾ ਕਿ ਮੇਰਾ ਘਰ ਤੇ ਤੇਰੇ ਘਰ ਵਿੱਚ ਕੋਈ ਫਰਕ ਨਹੀਂ, ਜਿੱਥੇ ਵੀ ਕੋਈ ਸੰਗਤ ਆਵੇ ਮੱਥਾ ਟੇਕਣ ਨਾਲ ਉਹਨਾਂ ਦੀ ਯਾਤਰਾ ਸਫਲ ਹੋਵੇਗੀ। ਇਹ ਸੁਣ ਕੇ ਬਾਬਾ ਬੁੱਢਣ ਸ਼ਾਹ ਜੀ ਉਹਨਾਂ ਦਾ ਸ਼ੇਰ, ਕੁੱਤਾ ਅਤੇ ਬਾਬਾ ਬੁੱਢਣ ਸ਼ਾਹ ਜੀ ਦੀਆਂ ਬੱਕਰੀਆਂ ਲੈ ਕੇ ਬਾਬਾ ਗੁਰਦਿੱਤ ਜੀ ਦੇ ਸਥਾਨ ਤੇ ਚਲੇ ਗਏ।
ਅਤੇ ਆਪਣਾ ਸਰੀਰ ਤਿਆਗ ਦਿੱਤਾ। ਅੱਜ ਇਸ ਥਾਂ ਤੇ ਗੁਰਦੁਆਰਾ ਬਾਬਾ ਗੁਰਦਿੱਤਾ ਜੀ ਸਥਿਤ ਹੈ ਅਤੇ ਦੂਜੇ ਪਾਸੇ ਬਾਬਾ ਬੁੱਢਣ ਸ਼ਾਹ ਜੀ 802 ਸਾਲ 13 ਦਿਨ ਰਹਿ ਕੇ ਆਪਣਾ ਸਰੀਰ ਤਿਆਗ ਦਿੱਤਾ ਸੀ। ਜਦੋਂ ਗੁਰੂ ਜੀ ਨੂੰ ਇਸ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਬੁੱਢਣ ਸ਼ਾਹ ਜੀ ਦਾ ਅੰਤਿਮ ਸੰਸਕਾਰ ਮੁਸਲਮਾਨ ਰੀਤੀ ਰਿਵਾਜ ਅਨੁਸਾਰ ਕੀਤਾ। ਬਾਬਾ ਬੁੱਢਣ ਸ਼ਾਹ ਜੀ ਨੇ ਆਪਣਾ ਸਰੀਰ ਤਿਆਗਿਆ ਸੀ। ਅੱਜ ਉੱਥੇ ਇੱਕ ਦਰਗਾਹ ਹੈ ਅਤੇ ਮੰਨਿਆ ਜਾਂਦਾ ਹੈ ਜਦੋਂ ਤੱਕ ਸ਼ਰਧਾਲੂ ਬਾਬਾ ਬੁੱਢਣ ਸ਼ਾਹ ਜੀ ਦੇ ਦਰਗਾਹ ਤੇ ਮੱਥਾ ਟੇਕਣ ਨਹੀਂ ਜਾਂਦੇ, ਉਹਨਾਂ ਦੀ ਯਾਤਰਾ ਸਫਲ ਨਹੀਂ ਹੁੰਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਖੀ ਤੁਹਾਨੂੰ ਕਿੱਦਾਂ ਦੀ ਲੱਗੀ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਾਡਾ YouTube channel Guru da banda ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਕੋਲ ਆਵੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।